ਸ਼ਾਮ ਦੀ ਮੈਂ ਫਿੱਕੀ ਫਿੱਕੀ ਉੱਡੀ ਉੱਡੀ ਧੁੰਦ ਵਿੱਚੋਂ ਨਿੰਮੇ ਨਿੰਮੇ ਟਾਹਵੇਂ ਟਾਹਵੇਂ ਤਾਰੇ ਪਿਆ ਵੇਖਦਾ। ਦੂਰ ਅੱਜ ਪਿੰਡ ਤੋਂ ਮੈਂ ਡੰਡੀਆਂ ਤੇ ਖੜ੍ਹਾ ਖੜ੍ਹਾ ਮੰਦਰਾਂ ਦੇ ਕਲਸ ਤੇ ਮਨਾਰੇ ਪਿਆ ਵੇਖਦਾ। ਹੌਲੀ ਹੌਲੀ ਉੱਡ ਉੱਡ ਰੁੰਡਿਆਂ ਜਿਹੇ ਰੁੱਖਾਂ ਉੱਤੇ ਬਹਿੰਦੀਆਂ ਮੈਂ ਡਾਰਾਂ ਦੇ ਨਜ਼ਾਰੇ ਪਿਆ ਵੇਖਦਾ। ਮੈਂ ਵੀ ਅੱਜ ਰਾਂਝੇ ਵਾਂਗੂੰ ਹੀਰ ਖੇੜੀ ਟੋਰ ਕੇ ਤੇ ਸੁੰਜੇ ਸੁੰਜੇ ਆਪਣੇ ਹਜ਼ਾਰੇ ਪਿਆ ਵੇਖਦਾ। ਪੌਣ ਦੇ ਫਰਾਟੇ ਮੇਰੇ ਕੋਲੋਂ ਰੋਂਦੇ ਲੰਘ ਰਹੇ ਨੇ, ਪੌਣ ਦੇ ਫਰਾਟੇ ਮੇਰੇ ਕੋਲੋਂ ਰੋਂਦੇ ਲੰਘ ਰਹੇ ਨੇ, ਜਾਪਦੇ ਨੇ ਜਿਵੇਂ ਅੱਜ ਦੇ ਰਹੇ ਨੇ ਉਲਾਹਣੀਆਂ। ਪਿੱਪਲੀ ਦਾ ਰੁੱਖ ਜਿਹਦੇ ਥੱਲੇ ਦੋਵੇਂ ਬੈਠਦੇ ਸਾਂ, ਪਿੱਪਲੀ ਦਾ ਰੁੱਖ ਜਿਹਦੇ ਥੱਲੇ ਦੋਵੇਂ ਬੈਠਦੇ ਸਾਂ, ਉਹਦੀਆਂ ਅਯਾਲੀ ਕਿਸੇ ਛਾਂਗ ਲਈਆਂ ਟਾਹਣੀਆਂ। ਗੋਲਾਂ ਖਾਣ ਘੁੱਗੀਆਂ ਜੋ ਦੋ ਨਿੱਤ ਆਉਂਦੀਆਂ ਸੀ, ਗੋਲਾਂ ਖਾਣ ਘੁੱਗੀਆਂ ਜੋ ਦੋ ਨਿੱਤ ਆਉਂਦੀਆਂ ਸੀ, ਉਹ ਵੀ ਅੱਜ ਸਾਰਾ ਦਿਨ ਆਈਆਂ ਨਹੀਂ ਨਿਮਾਣੀਆਂ, ਉਹ ਵੀ ਅੱਜ ਸਾਰਾ ਦਿਨ ਆਈਆਂ ਨਹੀਂ ਨਿਮਾਣੀਆਂ। ਧਰਤੀ ਦੀ ਹਿੱਕ ਤੇ ਰਮਾਈ ਮੇਰੇ ਦੁੱਖਾਂ ਦੀ ਧੂਣੀ, ਅੱਗ ਅਸਮਾਨੀ ਲਾਈ ਹੌਕਿਆਂ ਨੇ ਹਾਣੀਆਂ। ਇਹਦਾ ਉੱਕਾ ਦੁੱਖ ਨਹੀਂ ਕਿ ਅੱਜ ਤੂੰ ਪਰਾਇਆ ਹੋਇਓਂ, ਇਹਦਾ ਉੱਕਾ ਦੁੱਖ ਨਹੀਂ ਕਿ ਅੱਜ ਤੂੰ ਪਰਾਇਆ ਹੋਇਓਂ, ਦੁੱਖ ਹੈ ਕਿ ਮੈਨੂੰ ਤੈਨੂੰ ਕੌਡੀਆਂ ਨੇ ਪਿਆਰੀਆਂ। ਦੁੱਖ ਹੈ ਸ਼ਿਕਾਰੀ ਕਿਸੇ ਮਹਿਲ ਓਹਲੇ ਲੁਕ ਕੇ ਤੇ ਚਾਂਦੀ ਦੀਆਂ ਗੋਲੀਆਂ ਨਿਸ਼ਾਨੇ ਬੰਨ੍ਹ ਮਾਰੀਆਂ। ਦੁੱਖ ਨਹੀਂ ਕਿ ਤੇਰੇ ਨਾਲ ਖੇਡ ਨੰਗੀ ਖੇਡਿਆ ਨਾ, ਦੁੱਖ ਨਹੀਂ ਕਿ ਤੇਰੇ ਨਾਲ ਖੇਡ ਨੰਗੀ ਖੇਡਿਆ ਨਾ, ਦੁੱਖ ਹੈ ਕਿ ਨੀਹਾਂ ਕਾਹਨੂੰ ਰੇਤਾਂ ਤੇ ਉਸਾਰੀਆਂ। ਦੁੱਖ ਨਹੀਂ ਕਿ ਰਾਹੀਆਂ ਪੈਰੀਂ ਲੱਖਾਂ ਸੂਲਾਂ ਪੁੜ ਗਈਆਂ, ਦੁੱਖ ਹੈ ਕਿ ਰਾਹਵਾਂ ਹੀ ਖੁੱਟੀਆਂ ਵਿਚਾਰੀਆਂ। ਮੰਨਿਆ ਪਿਆਰ ਭਾਵੇਂ ਰੂਹਾਂ ਦਾ ਹੀ ਮੇਲ ਹੁੰਦਾ ਹੈ, ਮੰਨਿਆ ਪਿਆਰ ਭਾਵੇਂ ਰੂਹਾਂ ਦਾ ਹੀ ਮੇਲ ਹੁੰਦਾ ਹੈ, ਦੇਰ ਪਾ ਕੇ ਸਿਉਂਕ ਲੱਗ ਜਾਂਦੀ ਹੈ ਸਰੀਰਾਂ ਨੂੰ। ਲੰਘਦੇ ਜਵਾਨੀ ਦਾ ਹਾੜ੍ਹ ਬੜੀ ਛੇਤੀ ਛੇਤੀ, ਲੰਘਦਾ ਜਵਾਨੀ ਦਾ ਹਾੜ੍ਹ ਬੜੀ ਛੇਤੀ ਛੇਤੀ, ਸਾਉਣ ਇਹ ਜੰਗਾਲ ਦਿੰਦਾ ਨੈਣਾਂ ਦਿਆਂ ਤੀਰਾਂ ਨੂੰ। ਪਰ ਨਹੀਂ ਵੇ ਹੁੰਦੇ ਸਿਪ ਮੋਤੀਆਂ ਦੇ ਰੱਕੜਾਂ 'ਚ, ਇੱਕੋ ਜਿਹੇ ਨਹੀਂ ਪੱਤ ਪੈਂਦੇ ਬੋਹੜਾਂ ਤੇ ਕਰੀਰਾਂ ਨੂੰ। ਸਿਉਣ ਨੂੰ ਤਾਂ ਲੱਖ ਵਾਰੀ ਸੀਤੀਆਂ ਵੀ ਜਾਂਦੀਆਂ ਨੇ, ਨਾਂ ਪਰ ਲੀਰਾਂ ਰਹਿੰਦਾ ਸਿਉਂ ਕੇ ਵੀ ਲੀਰਾਂ ਨੂੰ। ਠੀਕ ਹੈ ਕਿ ਚੰਨ ਤਾਰੇ ਭਾਵੇਂ ਅੱਜ ਬੰਦੇ ਦੇ ਨੇ, ਠੀਕ ਹੈ ਕਿ ਚੰਨ ਤਾਰੇ ਭਾਵੇਂ ਅੱਜ ਬੰਦੇ ਦੇ ਨੇ, ਬੰਦਾ ਪਰ ਹਾਲੇ ਤੀਕ ਹੋਇਆ ਨਹੀਂ ਵੇ ਬੰਦੇ ਦਾ। ਸੱਸੀ ਦਾ ਭੰਬੋਰ ਲੁੱਟ ਪੁੱਟ ਕੇ ਵੀ ਹਾਲੇ ਤੀਕ ਹੋਤਾਂ ਸਾਥ ਛੱਡਿਆ ਨਹੀਂ ਡਾਚੀਆਂ ਦੇ ਧੰਦੇ ਦਾ। ਹੱਦਾਂ ਬੰਨੇ ਬੰਨ੍ਹ ਕੇ ਵੀ ਗੋਰਿਆਂ ਤੇ ਕਾਲਿਆਂ ਨੇ ਹੱਥੋਂ ਰੱਸਾ ਛੱਡਿਆ ਨਹੀਂ ਮਜ਼੍ਹਬਾਂ ਦੇ ਫੰਦੇ ਦਾ।
ਹੱਦਾਂ ਬੰਨੇ ਬੰਨ੍ਹ ਕੇ ਵੀ ਗੋਰਿਆਂ ਤੇ ਕਾਲਿਆਂ ਨੇ ਹੱਥੋਂ ਰੱਸਾ ਛੱਡਿਆ ਨੀ ਮਜ਼੍ਹਬਾਂ ਦੇ ਫੰਦੇ ਦਾ। ਲੂਣੇ ਪਾਣੀ ਅੱਖਾਂ ਦੇ ਦਾ ਹਾਲੇ ਕੋਈ ਨੀ ਮੁੱਲ ਪੈਂਦਾ, ਲੂਣੇ ਪਾਣੀ ਅੱਖਾਂ ਦੇ ਦਾ ਹਾਲੇ ਕੋਈ ਨੀ ਮੁੱਲ ਪੈਂਦਾ। ਮੁੱਲ ਭਾਵੇਂ ਪਿਆ ਪੈਂਦਾ ਪਾਣੀ ਗੰਦੇ ਮੰਦੇ ਦਾ। ਰੱਬ ਜਾਣੇ ਕਿੰਨਾ ਅਜੇ ਹੋਰ ਮੇਰਾ ਪੈਂਡਾ ਰਹਿੰਦਾ, ਰੱਬ ਜਾਣੇ ਕਿੰਨਾ ਅਜੇ ਹੋਰ ਮੇਰਾ ਪੈਂਡਾ ਰਹਿੰਦਾ, ਕਦੋਂ ਜਾ ਕੇ ਮੁੱਕਣਾ ਕੋਹ ਮੇਰੇ ਸਾਹਾਂ ਦਾ। ਕਿੰਨਾ ਚਿਰ ਹਾਲੇ ਹੋਰ ਸੋਹਣੀਆਂ ਨੇ ਡੁੱਬਣਾ ਏ, ਕਿੰਨਾ ਚਿਰ ਲੱਥਣੇ ਤੂਫ਼ਾਨ ਨਹੀਂ ਚਨਾਵਾਂ ਦੇ, ਕਿੰਨਾ ਚਿਰ ਪੀਲਕਾਂ ਨੇ ਖੋਲਿਆਂ 'ਚ ਉੱਗਣਾ ਏ, ਕਿੰਨਾ ਚਿਰ ਪੀਲਕਾਂ ਨੇ ਖੋਲਿਆਂ 'ਚ ਉੱਗਣਾ ਏ, ਕਿੰਨਾ ਚਿਰ ਰਾਹੀਆਂ ਦਿਲ ਠੱਗਣੇ ਨੇ ਰਾਹਵਾਂ ਦੇ, ਕਿੰਨਾ ਚਿਰ ਡੋਲੀਆਂ ਤੇ ਰੱਖਾਂ 'ਚ ਜਨਾਜ਼ੇ ਜਾਣੇ, ਕਿੰਨਾ ਚਿਰ ਸੌਦੇ ਹੋਣੇ ਧੀਆਂ ਭੈਣਾਂ ਮਾਵਾਂ ਦੇ, ਕਿੰਨਾ ਚਿਰ ਸੌਦੇ ਹੋਣੇ ਧੀਆਂ ਭੈਣਾਂ ਮਾਵਾਂ ਦੇ।